ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ 'ਚ ਵੀਡੀਓ ਬਣਾਈ ਹੈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਦਲਜੀਤ ਸਿੰਘ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਤੇ ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਗਤਾ ਬਾਈ।
ਠੀਕ ਹੈ ਵੀਰੇ, ਕੰਟੈਕਟ ਨੰਬਰ ਸਕਰੀਨ ਤੇ ਚੱਲੂਗਾ ਬਾਈ ਦਾ, ਬਾਈ ਉਹ ਨੋਟ ਕਰ ਲਿਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ?
ਇਹ ਵੀਰੇ ਪਹਿਲਾ ਸੂਆ ਸੂਈ।
ਪਲੂਣ ਸੂਈ ਹੈ, ਥੋੜੀ ਵੱਡੀ ਹੋ ਕੇ ਬਣੀ ਵੀ ਹੈ ਨਾ, ਪਲੂਣ ਸੂਈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਈ 10 ਦਿਨ ਹੋ ਗਏ ਸੂਈ।
10 ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਆ ਗਿਆ ਮਗਰ?
ਬੱਚਾ ਜੀ ਮਗਰ।
ਬੱਚਾ ਆ ਗਿਆ ਤੇ ਬਾਈ ਬੱਸਾ, ਤੇ 10 ਦਿਨ ਹੋ ਗਏ ਇਹਨੂੰ ਸੂਈ ਨੂੰ। ਕਿੰਨਾ ਕੁ ਬਾਈ ਦੁੱਧ ਹਾਜ਼ਰ ਹੈ ਥੱਲੇ?
ਬਾਈ 13 ਲੀਟਰ ਇਹਦੇ ਥੱਲੇ ਹੁਣ ਕੰਡੇ ਵਾਲਾ ਜਮਾ ਤਿਆਰ।
ਜੇ ਕੋਈ ਵੀਰ ਦੋ ਟਾਈਮ ਚਵਾਈ ਕਰਨੀ ਚਾਹੁੰਦਾ ਕਰ ਸਕਦਾ?
ਮੈਂ ਕਹਿੰਦਾ ਭਾਵੇਂ ਚਾਰ ਟਾਈਮ ਕਰ ਲਏ।
ਠੀਕ ਹੈ ਬਾਈ। ਬਾਈ ਕਹਿੰਦਾ ਭਾਵੇਂ ਚਾਰ ਟਾਈਮ ਚਵਾਈ ਕਰ ਲਓ ਤਾਂ ਵੀ ਕੋਈ ਚੱਕਰ ਨਹੀਂ। ਚੋਣ ਚਵਾ ਕਿਵੇਂ ਦਾ ਬਾਈ?
ਮੈਂ ਕਹਿੰਦਾ ਇੱਕ ਨੰਬਰ ਆ ਬਾਈ, ਧਾਰਾਂ ਮਾਰ ਦਾਂਗੇ ਵੀਡੀਓ।
ਠੰਡੀ ਆ?
ਮੈਂ ਕਹਿੰਦਾ ਇੱਕ ਨੰਬਰ ਆ ਬਾਈ ਜਮਾ।
ਠੀਕ ਆ। ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ, ਠੰਡੀ ਸੀਲ ਫੁੱਲ ਆ, ਧਾਰਾਂ ਵੀ ਆਪਾਂ ਮਾਰ ਦਿਆਂਗੇ। ਲੇਵਾ ਬਾਈ ਆਪਾਂ ਚੈੱਕ ਕਰਵਾਉਂਦੇ ਹਾਂ, ਫੀਟਿੰਗ ਵਾਲਿਆਂ ਨੂੰ ਲੇਵਾ ਆ ਗਿਆ ਬਹੁਤ ਸੋਹਣਾ। ਬਾਕੀ ਥਣਾਂ ਦਾ ਗੈਪ ਗੂਪ ਵੀ ਚੈੱਕ ਕਰਾਉਂਦੇ ਹਾਂ। ਇੱਕ ਨੰਬਰ ਥਣ ਆ ਗਿਆ, ਪੂਰੀ ਬਿੱਥੀ ਦੇ ਥਣ ਲੱਗਿਆ ਵਾ, ਕੱਲਾ ਕੱਲਾ ਥਣ ਲੱਗਿਆ ਵਾ। ਨਾੜਾਂ ਨੂੜਾਂ ਵੀ ਹਵਾਨੇ ਤੇ ਬਾਈ ਬਹੁਤ ਚੰਗੀਆਂ।
ਬਾਕੀ ਬਾਈ ਲਿੱਸੀ ਲੁੱਸੀ ਵੀ ਨਹੀਂ ਜਮਾ, ਪੱਧਰੀ ਪੁੱਧਰੀ ਪੂਰੀ ਹੈ।
ਸਹੀ ਗੱਲ ਆ। ਪੱਧਰ ਪੁੱਧਰ ਬਾਈ ਫੁੱਲ ਆ, ਫੁੱਲ ਪਲੀ ਵੀ ਆ, ਜਾਤ ਕੁਆਲਿਟੀ ਵਾਲੀ ਆ। ਥੋੜੀ ਜਿਹੀ ਬਾਈ ਕਹਿੰਦਾ ਵੱਡੀ ਹੋ ਕੇ ਬਣੀ ਵੀ ਆ ਬਾਈ। ਤੇ ਖੋਲੇ ਬਾਈ ਤੋਰ, ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਬਾਈ ਪਾ ਦੂ 18 19 ਲੀਟਰ।
ਠੀਕ ਹੈ ਬਾਈ।
ਹਾਂਜੀ।
ਬਾਕੀ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ, ਫੇਸ ਵਗੈਰਾ ਚੈੱਕ ਕਰ ਸਕਦੇ ਹੋ।
ਆਇਆ ਪੁੱਤ।
ਠੰਡੀ ਸੀਲ ਫੁੱਲ ਆ ਬਾਈ, ਤੋਰਾ ਤਾਰਾ ਵੀ ਚੈੱਕ ਕਰ ਸਕਦੇ ਹੋ। ਇੱਕ ਨੰਬਰ ਆ ਗੱਲ।
ਮੋੜ ਲਗੇ ਬਾਈ।
ਮੋੜ ਲਾ, ਕੋਈ ਗੱਲ ਨਹੀਂ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਮੁੱਲ ਬਾਈ ਫੋਨ ਤੇ ਹੀ ਕਰਾਂਗੇ, ਕਰਾਂਗੇ ਜਾਇਜ਼।
ਮੁੱਲ ਜਾਇਜ਼ ਰਹੂ?
ਹਾਂਜੀ ਹਾਂ।
ਠੀਕ ਹੈ ਬਾਈ। ਮੁੱਲ ਬਾਈ ਕਹਿੰਦਾ ਬਾਈ ਕਰਾਂਗੇ ਫੋਨ ਤੇ, ਤੇ ਮੁੱਲ ਰਹੂਗਾ ਜਾਇਜ਼। ਤੇ ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ।
ਨਾ।
ਧਾਰਾਂ ਮਾਰੋਗੇ ਬਾਈ?
ਧਾਰਾਂ ਬਾਈ ਮਾਰ।
ਧਾਰਾਂ ਬਾਈ ਕਹਿੰਦਾ ਬਾਈ ਮਾਰ ਕੇ ਦਿਖਾ ਦਿੰਨੇ ਆਪਾਂ। ਲੈ ਬਾਈ ਠੰਡੀ ਠੰਡੀ ਬਹੁਤ ਆ ਬਾਈ।
ਵਰਦੀ ਬੁਰਦੀ ਦਾ ਬਾਈ।
ਚੋਣ ਚਵਾ ਦੇਖੋ ਬਾਈ, ਮੈਂ ਕਹਿਣਾ ਗੁੱਥੀਆਂ ਪੱਟਣ ਵਾਲਾ ਚੋਣ ਚਵਾ ਲੱਗਿਆ, ਬੜਾ ਸੋਹਣਾ, ਮੋਟੀ ਮੋਟੀ ਚਵਾਈ ਲੱਗੀ ਵੀ ਆ, ਨਿਬੜਨ ਵਾਲੀ ਚਵਾਈ ਹੈ। ਕਿਆ ਬਾਤ।
ਬਾਕੀ ਬਾਈ ਨਿਬੜਦੀ ਉਵੇਂ ਨਹੀਂ, ਜਲਦ ਜਲਦ ਵਾਲਾ ਕੰਮ ਨਹੀਂ।
ਸਹੀ ਗੱਲ ਹੈ, ਪਤਾ ਲੱਗਦਾ ਅਸਲ ਹੈ ਨਾ।
ਹਾਂ।
ਕਿਆ ਬਾਤ ਆ ਬਾਈ, ਖੜਕਾ ਖੁੜਕਾ ਕਰਮ ਵਾਲੀ ਚੰਗੀ ਤਰ੍ਹਾਂ ਕਰਦੀ ਆ, ਪਤਾ ਲੱਗਦਾ ਵੀ ਕਿਹਾ ਜਿਹਾ ਚੋਣ ਚਵਾ, ਬਹੁਤ ਸੋਹਣਾ ਚੋਣ।
ਹਾਂ ਵੇਖ ਲਓ। ਬਾਕੀ ਕੋਈ ਬੱਚੇ ਬੁੱਚੇ ਦਾ ਵੀ ਨਹੀਂ ਇਹਨੂੰ ਬਾਈ ਵੀ ਬੱਚਾ ਛੱਡ ਕੇ ਆ, ਕਿਵੇਂ ਮਰਜ਼ੀ ਬੈਠੇ, ਭਾਵੇਂ ਜਵਾਕ ਚੋਈ ਜਾਣਗੇ।
ਬਾਈ ਕਹਿੰਦਾ ਬੱਚਾ ਛੱਡਣ ਦੀ ਵੀ ਲੋੜ ਨਹੀਂ। ਸਹੀ ਗੱਲ ਆ ਬਾਈ। ਬਾਈ ਕਹਿੰਦਾ ਭਾਵੇਂ ਜਵਾਕ ਚੋਲਾਂ ਲੈ ਬਾਈ, ਬਾਹਲੀ ਚੰਗੀ ਚਵਾਈ ਲੱਗੀ ਵੀ ਆ, ਕਹਿਣਾ ਕਰਮਾਂ ਨੇ ਕੁਛ ਨਹੀਂ, ਨਿਆਣਾ ਲਾ ਕੇ ਬਾਈ ਮੌਜ ਨਾਲ ਬਹਿ ਗਿਆ, ਕੋਈ ਦਿੱਕਤ ਹੀ ਨਹੀਂ।
ਹਾਂ ਹਾਂ
ਬਾਕੀ ਜਿਹੜਾ ਥਣਾਂ ਥਣਾਂ ਦਾ ਸਾਈਜ਼ ਆ ਨਾ, ਇੱਕ ਨੰਬਰ ਥਣ ਆ, ਭਾਵੇਂ ਚੋਈ ਜਾਏ ਹੱਥੀਂ ਤੇ ਭਾਵੇਂ ਚੋਲੇ ਮਸ਼ੀਨ ਤੇ, ਕੋਈ ਦਿੱਕਤ ਨਹੀਂ।
ਹਾਂ। ਬਾਕੀ ਜਾਣ ਵਾਲੀ ਵਹਿੜ ਆ ਬਾਈ, ਕੋਈ ਐ ਨਹੀਂ।
ਜਿੰਦ ਜਾਨ ਵਾਲੀ ਆ। ਬਾਕੀ ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਕੰਨ ਆ ਗਿਆ ਛੋਟਾ, ਗੁਲਾਬੀ ਆ ਗਈ ਇਹਦੀ ਬੂਥ।
ਹਾਂ।
ਤੇ ਮੁੱਲ ਬਾਈ ਕਹਿੰਦਾ ਰਹੂਗਾ ਬਾਈ ਜਾਇਜ਼। ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।